ਈਰਖਾ ਦੀ ਦਾਰੂ ਈਰਖਾ। "ਭਾਈ, ਦੁਆਨੀ ਦੀ ਸੰਖਿਆ ਦਈਂ।" ਇਸ ਆਵਾਜ਼ ਨੇ ਪੰਸਾਰੀ ਦੀ ਹੱਟੀ 'ਤੇ ਬੈਠੇ ਤੇ ਖੜੋਤੇ ਸਾਰੇ ਗਾਹਕਾਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਤੇ ਉਹ ਕੁੜੀ ਵੱਲ ਤੱਕਣ ਲੱਗ ਪਏ। ਕੁੜੀ ਹੈਰਾਨ ਸੀ ਕਿ ਇਹ ਸਾਰੀਆਂ ਅੱਖਾਂ ਕਿਉਂ ਉਸ ਉੱਤੇ ਗੱਡੀਆਂ ਹੋਈਆਂ ਹਨ। ਉਪਰੋਕਤ ਚੀਜ਼ ਉਸ ਨੇ ਐਸੇ ਸਰਲ ਭਾਵ ਨਾਲ ਮੰਗੀ ਸੀ ਕਿ ਮਾਨੋ ਘਰੋਂ ਕੋਈ ਸਧਾਰਨ ਸੌਦਾ ਲੈਣ ਆਈ ਹੋਵੇ। "ਕੀ ਕਿਹਾ ਏ ਕੁੜੀਏ, ਸੰਖੀਆ?" ਦੁਕਾਨਦਾਰ ਨੇ ਸ਼ੱਕੀ ਨਜ਼ਰ ਨਾਲ ਉਸ ਵੱਲ ਤੱਕ ਕੇ ਪੁੱਛਿਆ। ਕੁੜੀ ਦੀ ਉਮਰ ਮਸਾਂ 8-9 ਵਰ੍ਹਿਆਂ ਦੀ ਸੀ। ਉਹ ਸਾਰਿਆਂ ਨੂੰ ਆਪਣੇ ਵੱਲ ਤੱਕਦਿਆਂ ਵੇਖ ਕੇ ਸਹਿਮ ਗਈ ਤੇ ਉਸ ਨੇ ਹਟਵਾਣੀਏ ਦੇ ਉੱਤਰ ਵਿੱਚ ਕਿਹਾ, "ਆਹੋ, ਸੰਖੀਆ, ਚੰਗਾ ਜਿਹਾ ਦਈਂ, ਖਰਾ ਜਿਹਾ।" ਉਸ ਪੁੱਛਿਆ, "ਕਿਸ ਨੇ ਘੱਲਿਆ ਏ ਤੈਨੂੰ ਸੰਖੀਆ ਲੈਣ ਲਈ?" ਦੁਕਾਨਦਾਰ ਦੀ ਕੜਕਵੀਂ ਆਵਾਜ਼ ਦੇ ਨਾਲ ਹੀ ਗਾਹਕਾਂ ਵੱਲੋਂ ਵੀ ਉਸ ਨੂੰ ਕਿਹਾ ਜਾਣ ਲੱਗਾ, "ਸੰਖੀਆ? ਸ਼ੁਦੈਣੇ, ਇਹ ਵੀ ਕੋਈ ਬਜ਼ਾਰੀ ਸੌਦਾ ਐ? ਉਹ ਤੇ ਜ਼ਹਿਰ ਹੁੰਦੀ ਐ।" ਕੁੜੀ ਘਬਰਾ ਗਈ। ਉਸ ਨੇ ਵਾਰੋ-ਵਾਰੀ ਸਭਨਾਂ ਚਿਹਰਿਆਂ ਵੱਲ ਤੱਕਿਆ ਤੇ ਫਿਰ ਦੁਕਾਨਦਾਰ ਦਾ ਉੱਤਰ ਦੇਣ ਲਈ ਬੋਲੀ, "ਉਸ ਨੇ ਕਿਹਾ ਸੀ, ਦੱਸੀਂ ਨਾ ਕਿਸੇ ਨੂੰ।" ਸਾਰੇ ਹੱਸ ਪਏ। ਦੁਕਾਨਦਾਰ ਨੇ ਫਿਰ ਪੁੱਛਿਆ, "ਕਿਸ ਨੇ?" "ਉਹੀ, ਜਿਹੜੀ ਸਾਡੇ ਘਰ ਦੇ ਨਾਲ ਰਹਿੰਦੀ ਐ, ਬੀਬੀ ਲਕਸ਼ਮੀ।" "ਤੇ ਉਹਨੇ ਕੀ ਕਰਨੀ ਐ ਸੰਖਿਆ?" "ਮੈਨੂੰ ਕੀ ਪਤਾ?" "ਤੇ ਤੈਨੂੰ ਹੱਟੀ ਦਾ ਕੀਕਣ ਪਤਾ ਲੱਗਾ?" "ਉਹ ਕਹਿੰਦੀ ਸੀ ਬਾਜ਼ਾਰ ਦੇ ਸਿਰ 'ਤੇ ਜਾਈਂ, ਜਿਸ ਦੀ ਹੱਟੀ ਦੇ ਸਾਹਮਣੇ ਪਿੱਪਲ ਐ, ਉਹਨੇ ਕਿਹਾ ਸੀ ਕਿਸੇ ਨੂੰ ਦੱਸੀਂ ਨਾ।" ਦੁਕਾਨਦਾਰ ਨੇ ਪੁੱਛਿਆ, "ਕਿਹੜੀ ਗਲੀ ਵਿੱਚ ਰਹਿੰਨੀ ਐਂ ਤੂੰ?" "ਮੰਦਰ ਆਲੀ ਗਲੀ 'ਚ।" ਇਸ ਵੇਲੇ ਤੀਕ ਹੱਟੀ ਅੱਗੇ ਹੋਰ ਕਈ ਵੀ ਆਦਮੀ ਆ ਖਲੋਤੇ ਸਨ, ਸੌਦਾ ਲੈਣ ਲਈ ਨਹੀਂ, ਤਮਾਸ਼ਾ ਵੇਖਣ ਲਈ। ਪਰ ਇਹ ਬਿਰਧ ਆਦਮੀ ਉਹਨਾਂ ਵਿੱਚ ਅਜਿਹਾ ਵੀ ਸੀ ਜਿਹੜਾ ਚੁੱਪਚਾਪ ਬੈਠਾ ਬੜੀ ਗੰਭੀਰਤਾ ਨਾਲ ਕੁੜੀ ਦੀਆਂ ਗੱਲਾਂ ਬਾਰੇ ਸੋਚ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਕਿਸੇ ਅਭਾਗੇ ਲਈ ਤਰਸ ਸੀ ਤੇ ਦਿਲ ਵਿੱਚ ਅਰਮਾਨ। ਤਿਰਸਕਾਰ ਭਰੇ ਮਖੌਲ ਨਾਲ ਦੁਕਾਨਦਾਰ ਨੇ ਕੁੜੀ ਨੂੰ ਘੁਰਕਿਆ, "ਚੱਲ ਦੌੜ ਜਾ ਸਿਰਮੁੰਨੀਏ, ਇੱਥੇ ਕੋਈ ਨਹੀਂ ਸੰਖੀਆ-ਸੁੰਖੀਆ। ਖ਼ਬਰਦਾਰ ਜੇ ਮੁੜ ਕੇ ਚੀਜ਼ ਦਾ ਨਾਂ ਲਿਆ, ਨੱਠ ਜਾ ਇੱਥੋਂ।" ਕੁੜੀ ਇਸ ਫਟਕਾਰ ਦੇ ਸਾਹਮਣੇ ਠਹਿਰ ਨਾ ਸਕੀ। ਉਹ ਮੁੜਨ ਹੀ ਲੱਗੀ ਸੀ ਕਿ ਪਿੱਛੋਂ ਬੈਠੇ ਬਿਰਧ ਨੇ ਕੁੜੀ ਨੂੰ ਕਿਹਾ, "ਲਿਆ ਉਰੇ ਕਰ ਪੈਸੇ, ਮੈਂ ਤੈਨੂੰ ਦੇ ਦਿਆਂ ਸੰਖਿਆ।" ਕੁੜੀ ਨੇ ਦੁਆਨੀ ਉਹਨੂੰ ਫੜਾ ਦਿੱਤੀ। ਬਿਰਧ ਨੇ ਦੁਕਾਨਦਾਰ ਵੱਲ ਕੁਝ ਇਸ਼ਾਰਾ ਕੀਤਾ। ਦੁਕਾਨਦਾਰ ਨੇ ਜ਼ਰਾ ਕੁ ਜਿੰਨਾ ਨਿਸ਼ਾਦਰ ਪੁੜੀ ਵਿੱਚ ਬੰਨ੍ਹ ਕੇ ਕੁੜੀ ਨੂੰ ਫੜਾ ਦਿੱਤਾ। ਉਹ ਚਲੀ ਗਈ ਤੇ ਕੁਝ ਕਦਮ ਪਿੱਛੇ ਉਹ ਬੁੱਢਾ ਬਜ਼ੁਰਗ ਵੀ ਉਸ ਦੇ ਮਗਰੇ-ਮਗਰ ਤੁਰਿਆ ਜਾ ਰਿਹਾ ਸੀ। ਉਸ ਵੇਲੇ ਲਕਸ਼ਮੀ ਆਪਣੇ ਇਕੱਲੇ ਕਮਰੇ 'ਚ ਬੈਠੀ ਸੀ, ਪਰ ਉਹ ਕਿਸੇ ਖ਼ਿਆਲ ਵਿੱਚ ਇਤਨੀ ਗੁੰਮ ਸੀ ਕਿ ਉਸ ਨੂੰ ਆਪਣੀ ਹੋਸ਼ ਦਾ ਕੁਝ ਪਤਾ ਨਹੀਂ ਸੀ। ਉਸ ਜੀਵਨ ਨਿਰਾਸਤਾ ਅੱਜ ਓੜਕ ਦੇ ਬੰਨੇ ਤੱਕ ਪਹੁੰਚ ਗਈ ਸੀ। ਉਸ ਦੀਆਂ ਅੱਖਾਂ ਖੁਸ਼ਕ ਸਨ, ਬੁੱਲ੍ਹ ਕਾਲੇ ਅਤੇ ਦਿਲ ਕਾਲਾ। ਜਿਸ ਪਾਸੇ ਦੀ ਤਿਆਰੀ ਉਹ ਕਰ ਚੁੱਕੀ ਸੀ, ਉਸ ਪਾਸੇ ਦਾ ਰਸਤਾ ਕਿੱਡਾ ਭੈਭੀਤ, ਕਿੱਡਾ ਲਹੂ-ਪੀਣਾ ਸੀ। ਇਸ ਵੇਲੇ ਉਹ ਬੜੀ ਬੇਸਬਰੀ ਨਾਲ ਕਿਸੇ ਦੀ ਉਡੀਕ ਕਰ ਰਹੀ ਸੀ। ਉਸ ਦੇ ਆਲੇ-ਦੁਆਲੇ ਮੌਤ ਆਪਣੀਆਂ ਕਈ ਡਰਾਉਣੀਆਂ ਸ਼ਕਲਾਂ ਬਣਾ-ਬਣਾ ਕੇ ਚੱਕਰ ਲਾ ਰਹੀ ਸੀ। ਆਦਮੀ ਮਾਨਸਿਕ ਦੁੱਖਾਂ ਤੋਂ ਬਚਣ ਲਈ ਮੌਤ ਨੂੰ ਜੱਫੀ ਪਾਉਣੀ ਚਾਹੁੰਦਾ ਹੈ, ਪਰ ਮੌਤ ਦੀ ਸੰਭਾਵਨਾ ਵੀ ਕਿਤਨੀ ਡਰਾਉਣੀ ਹੁੰਦੀ ਹੈ ਕਿ ਉਸ ਵੱਲ ਜਾਂਦਾ ਹੋਇਆ ਵੀ ਕਈ ਵਾਰੀ ਪਿਛਾਂਹ ਮੁੜਨ ਲਈ ਤਿਆਰ ਹੋ ਜਾਂਦਾ ਹੈ।
ਉਸ ਨੇ ਮੇਜ਼ ਦੇ ਖਾਨੇ ਵਿੱਚੋਂ ਇੱਕ ਛੋਟਾ ਜਿਹਾ ਗੱਤਾ ਕੱਢਿਆ ਤੇ ਉਸਨੂੰ ਇੱਕ ਵਾਰੀ ਫੇਰ ਧਿਆਨ ਨਾਲ ਵੇਖਣ ਲੱਗੀ ਤੇ ਨਾਲ ਹੀ ਸੋਚਣ ਲੱਗੀ, "ਇਸ ਵਿੱਚ ਕਿਹੜੀ ਖੂਬੀ ਹੈ ਜਿਹੜੀ ਮੇਰੇ ਵਿੱਚ ਨਹੀਂ? ਕੀ ਮੇਰੇ ਨਾਲੋਂ ਸੋਹਣੀ ਹੈ? ਛੇ ਹਜ਼ਾਰ ਦੀ ਗੰਦੀ ਤੇ ਚਗਲੀ ਹੋਈ ਵੇਸਵਾ। ਉਹ ਕਹਿੰਦੇ ਸਨ ਕਿ ਮੇਰੇ ਦੋਸਤ ਦੀ ਵਹੁਟੀ ਦੀ ਤਸਵੀਰ ਹੈ, ਪਰ ਇਸ ਵਿੱਚ ਤਾਂ ਵਹੁਟੀਆਂ ਵਾਲਾ ਕੋਈ ਵੀ ਲੱਛਣ ਨਹੀਂ ਦਿਸਦਾ। ਇਹ ਜੋ ਕੁਝ ਹੈ, ਸਾਫ਼ ਪਈ ਦਿਸਦੈ। ਉਹ ਫਿਰ ਸੋਚਣ ਲੱਗੀ, ਉਹ ਠੀਕ ਹੀ ਕਹਿੰਦੇ ਹੋਣਗੇ ਕਿ ਦੋਸਤ ਨੇ ਮੈਨੂੰ ਆਪਣੀ ਵਹੁਟੀ ਦੀ ਇਹ ਤਸਵੀਰ ਐਨਲਾਰਜ ਕਰਾਉਣ ਲਈ ਦਿੱਤੀ ਸੀ। ਇਹ ਨਹੀਂ, ਨਹੀਂ, ਇਹ ਸਭ ਮਕਾਰ ਹੈ, ਫ਼ਰੇਬ ਹੈ। ਮੈਂ ਇਤਨੀ ਭੋਲੀ ਨਹੀਂ ਹਾਂ। ਨਾਲੇ ਇਹ ਗੱਲ ਵੀ ਥੋੜ੍ਹੀ ਹੈ, ਗਲੀ ਦਾ ਬੱਚਾ-ਬੱਚਾ ਜਾਣਦਾ ਹੈ ਕਿ ਉਹ ਅੱਧੀ-ਅੱਧੀ ਰਾਤ ਤੋੜੀ ਕਿੱਥੇ ਰਹਿੰਦੇ ਨੇ। ਅਚਾਨਕ ਬੂਹਾ ਖੁੱਲ੍ਹਿਆ। ਇੱਕ 9 ਵਰ੍ਹਿਆਂ ਦੀ ਲੜਕੀ ਨੇ ਉਸਨੂੰ ਇੱਕ ਨਿੱਕੀ ਜਿਹੀ ਪੁੜੀ ਫੜਾਈ ਤੇ ਆਪ ਕਹਿੰਦੀ ਹੋਈ ਪਿਛਲੀ ਪੈਰੀਂ ਦੌੜ ਗਈ, "ਮੈਨੂੰ ਬੀਬੀ ਜੀ ਪਏ ਸੱਦਦੇ ਨੇ।" ਲੱਛਮੀ ਨੇ ਕਾਹਲਾ ਹੱਥ ਵਧਾ ਕੇ ਪੁੜੀ ਫੜ ਲਈ ਤੇ ਵਿੱਚੋਂ ਇੱਕ ਚੀਜ਼ ਕੱਢੀ। ਮਸੇਂ ਦੋ ਕੁ ਮਾਸੇ ਚਿੱਟੀ ਜਿਹੀ ਡਲੀ ਉੱਤੇ ਰੱਖ ਕੇ ਉਸਨੇ ਉਸ ਉੱਤੇ ਆਪਣੀ ਸਹਿਮੀ ਹੋਈ ਨਜ਼ਰ ਜਮਾਈ। ਇਹ ਜ਼ਰਾ ਜਿੰਨੀ ਚੀਜ਼ ਉਸਨੂੰ ਬਹੁਤ ਵੱਡੀ ਵਿਕਰਾਲ ਰੂਪ ਜਾਪਦੀ ਸੀ। "ਜੀਵਨ ਮੋਹ ਨੇ ਕਿਹਾ, ਸੁੱਟ ਪਰ੍ਹੇ।" ਪਰ ਤਰੇ ਕਾਲਕਾਂ ਦੁੱਖ ਨਾਲ ਪੀੜੇ ਹੋਏ ਜੀਵਨ ਨੇ ਅੰਦਰੋਂ ਆਵਾਜ਼ ਦਿੱਤੀ, "ਜਲਦੀ ਕਰ।" ਉਹ ਝਟਪਟ ਮੰਜੇ ਤੋਂ ਉੱਠੀ ਤੇ ਕੰਬਦੇ ਹੱਥਾਂ ਨਾਲ ਉਸ ਚੀਜ਼ ਨੂੰ ਪੀਣ ਲੱਗੀ। ਇਸ ਤੋਂ ਬਾਅਦ ਰੋਟੀ ਦਾ ਭੋਰਾ ਲੈ ਕੇ ਭੋਰਿਆ ਤੇ ਉਸਨੇ ਵਿੱਚ ਇੱਕ ਪੀਸੀ ਹੋਈ ਚੀਜ਼ ਰੱਖ ਕੇ ਲਪੇਟ ਲਈ। ਹੁਣ ਇਸ ਵਿੱਚ ਕੇਵਲ ਇੱਕੋ ਕੰਮ ਬਾਕੀ ਸੀ, ਇਸ ਗੋਲੀ ਨੂੰ ਸੰਘੋਂ ਹੇਠਾਂ ਉਤਾਰਨਾ ਤੇ ਬੱਸ ਖੇਡ ਖ਼ਤਮ। ਪਰ ਇਹ ਕੰਮ ਇਤਨਾ ਸੁਖਾਲਾ ਨਹੀਂ ਸੀ ਕਿ ਜਿੰਨਾ ਉਸਨੇ ਸਮਝ ਰੱਖਿਆ ਸੀ। ਉਸਦਾ ਸਰੀਰ ਕੰਬ ਰਿਹਾ ਸੀ। ਮੁੜ੍ਹਕੇ ਨਾਲ ਉਸਦਾ ਪਿੰਡ ਨਹਾਤਾ ਗਿਆ। ਇੱਕ ਵਾਰੀ ਫੇਰ ਪਤੀ ਦਾ ਆਕਾਰ ਉਸਦੇ ਸਾਹਮਣੇ ਆਇਆ। ਅੰਦਰੋਂ ਇੱਕ ਅਰਮਾਨ ਭਰੀ ਹੂਕ ਨਿਕਲੀ, "ਕਾਸ਼! ਮੈਂ ਇਸਨੂੰ ਅਪਣਾ ਸਕਦੀ।" ਦਿਲ ਨੇ ਕਿਹਾ, "ਉਹ ਤੇਰਾ ਨਹੀਂ ਹੋ ਸਕਦਾ। ਜਿਸਦਾ ਉਹਨੇ ਬਣਨਾ ਸੀ, ਉਹ ਬਣ ਚੁੱਕਾ।" ਤੇ ਫਿਰ ਉਸਦੇ ਸਾਹਮਣੇ ਸੀ ਘਿਰਣਾ, ਈਰਖਾ, ਸਾੜਾ ਤੇ ਅਪਮਾਨ। ਤੇ ਇਸ ਦੇ ਜੋਸ਼ ਵਿੱਚ ਉਹ ਇਤਨੀ ਬੇਖੁਦ ਹੋ ਚੁੱਕੀ ਸੀ ਕਿ ਉਸਨੂੰ ਪਤਾ ਨਾ ਲੱਗਾ ਕਿ ਕਿਹੜੇ ਵੇਲੇ ਉਸਨੇ ਗੋਲੀ ਮੂੰਹ ਵਿੱਚ ਪਾਈ, ਕਦ ਪਾਣੀ ਦਾ ਘੁੱਟ ਭਰਿਆ ਤੇ ਕਿਸ ਵੇਲੇ ਗੋਲੀ ਉਸਦੇ ਪੇਟ ਵਿੱਚ ਜਾ ਪਹੁੰਚੀ। ਉਸਦੇ ਦਿਲ ਨੂੰ ਕੁਝ ਤਸੱਲੀ ਜਿਹੀ ਹੋਈ, ਪਰ ਬਹੁਤਾ ਚਿਰ ਨਹੀਂ। ਝੱਟ ਹੀ ਘਬਰਾਉਣ ਲੱਗੀ। ਉਸਨੂੰ ਮਾਲੂਮ ਹੋਣ ਲੱਗਾ ਕਿ ਜ਼ਹਿਰ ਦਬਾ-ਦਬ ਉਸ 'ਤੇ ਅਸਰ ਕਰ ਰਿਹਾ ਹੈ। ਉਸਦੇ ਸਿਰ ਵਿੱਚ ਚੱਕਰ ਆਉਣੇ ਸ਼ੁਰੂ ਹੋ ਗਏ ਤੇ ਸੀਨੇ ਵਿੱਚ ਕੁਝ ਧੁਕ-ਧੁਕੀ ਜਿਹੀ ਹੋਣ ਲੱਗੀ। ਜਿਉਂ-ਜਿਉਂ ਪਲ ਬੀਤਦੇ ਜਾਂਦੇ ਸਨ, ਲੱਛਮੀ ਦਾ ਕਲੇਜਾ ਸਹਿਮ ਨਾਲ ਪਾਟਣ 'ਤੇ ਆਉਂਦਾ ਜਾਂਦਾ ਸੀ। ਕੀ ਮੈਂ ਮਰ ਜਾਵਾਂਗੀ? ਆਹ ਮੈਂ ਦੁਨੀਆ ਦਾ ਕੀ ਸੁੱਖ ਵੇਖਿਆ ਕਿ ਇੱਕ ਦਿਨ ਲਈ ਵੀ ਪਤੀ-ਪ੍ਰੇਮ ਦੇ ਅੰਮ੍ਰਿਤ ਰਸ ਨਾਲ ਮੈਂ ਆਪਣੇ ਜੀਵਨ ਦੀ ਸਿੱਕ ਪੂਰੀ ਨਾ ਕਰ ਸਕੀ। ਕਲੇਜੇ ਦੀ ਜਲਨ ਹੋਰ ਤੇਜ਼ ਹੋਈ ਤੇ ਨਾਲ ਹੀ ਲੱਛਮੀ ਦੀ ਜੀਭ ਵੀ ਸਿੱਕ ਗਈ। ਆਹ ਮੈਂ ਕੀ ਕਰ ਬੈਠੀ? ਜ਼ਹਿਰ! ਕੀ ਮੈਂ ਬਚ ਸਕਦੀ ਹਾਂ? ਜੇ ਇੱਕ ਵਾਰੀ ਬਚ ਜਾਵਾਂ ਤਾਂ ਖ਼ਬਰੇ ਮੇਰਾ ਕੋਈ ਤਰਲਾ ਪਤੀ ਦੀਆਂ ਵਾਂਗਾਂ ਮੋੜਨ ਲਈ ਕਾਰਗਰ ਹੋ ਜਾਵੇ। ਪਰ ਵਿਅਰਥ ਹੈ ਹੁਣ ਇਹ ਖ਼ਿਆਲ ਕਰਨਾ, ਹੁਣ ਕਿਸੇ ਹੋਰ ਜਨਮ ਵਿੱਚ ਸਹੀ।
ਬਰਾਬਰ ਡੇਢ ਘੰਟਾ ਲਛਮੀ ਇਸੇ ਉਤਾਰ-ਚੜ੍ਹਾਅ ਵਿੱਚ ਗੋਤੇ ਖਾਂਦੀ ਰਹੀ। ਹੁਣ ਉਸਨੂੰ ਇਹੋ ਭਾਸ ਰਿਹਾ ਸੀ ਕਿ ਉਸਦੀ ਜੀਵਨ-ਜੋਤ ਬੁਝੀ ਕਿ ਬੁਝੀ। ਉਸਨੂੰ ਸਾਹ ਰੁਕ-ਰੁਕ ਕੇ ਆਉਣ ਲੱਗਾ। ਇਸ ਵੇਲੇ ਲਛਮੀ ਨੂੰ ਹੋਰ ਕੁਝ ਵੀ ਯਾਦ ਨਹੀਂ ਸੀ, ਕੇਵਲ ਜੀਵਨ-ਹਿਰਸ। ਉਹ ਆਪਣੀ ਮੂਰਖਤਾ ਉੱਤੇ ਪਛਤਾ ਰਹੀ ਸੀ। ਉਸਨੂੰ ਵੇਲਾ ਹੱਥ ਨਹੀਂ ਸੀ ਆਉਂਦਾ ਜਦ ਉਸਨੇ ਕੁਝ ਖਾਧਾ ਸੀ। ਉਹ ਕਮਰੇ ਵਿੱਚ ਪਾਗਲਾਂ ਵਾਂਗ ਭੁਟਾਣੀਆਂ ਲੈਂਦੀ, ਕਦੇ ਮੰਜੇ 'ਤੇ ਲੇਟਦੀ, ਕਦੇ ਉੱਠਦੀ, ਕਦੇ ਸੋਚਦੀ ਆਂਢ-ਗੁਆਂਢ ਨੂੰ ਮਦਦ ਲਈ ਸੱਦਾਂ। ਇਸ ਵੇਲੇ ਉਸਦੇ ਡਿੱਠਾ ਦਬਾ-ਦਬ ਬੂਹਾ ਖੋਲ੍ਹ ਕੇ ਇੱਕ ਉਸੇ ਦੇ ਹਾਣ ਦੀ ਮੁਟਿਆਰ ਦਾਖ਼ਲ ਹੋਈ। ਲਛਮੀ ਦੀ ਹਾਲਤ ਇਸ ਵੇਲੇ ਤੀਕ ਇਤਨੀ ਅਸਹਿ ਹੋ ਚੁੱਕੀ ਸੀ ਕਿ ਮੌਤ ਦੇ ਸਹਿਮ ਨੇ ਉਸਦੇ ਦਿਲ-ਦਿਮਾਗ਼ ਉੱਤੇ ਇਤਨਾ ਗ਼ਲਬਾ ਪਾ ਲਿਆ ਸੀ ਕਿ ਉਹ ਸਮਝ ਨਾ ਸਕੀ ਕਿ ਸੱਚਮੁੱਚ ਕੋਈ ਕਮਰੇ ਵਿੱਚ ਆਇਆ ਹੈ ਜਾਂ ਉਸਨੂੰ ਭਰਮ ਹੀ ਹੋਇਆ ਹੈ। ਆਉਣ ਵਾਲੀ ਨੇ ਕਿਹਾ। ਜਿਸਨੂੰ ਲਛਮੀ ਨੇ ਸਮਝਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਵੀ ਸਮਝ ਨਾ ਸਕੀ। ਉਸਦੇ ਮੂੰਹੋਂ ਕੇਵਲ ਇਹੋ ਨਿਕਲਿਆ, "ਬਚਾਓ ਮੈਨੂੰ, ਕੋਈ ਰੱਬ ਦੇ ਵਾਸਤੇ ਬਚਾਓ।" ਆਉਣ ਵਾਲੀ ਨੇ ਉਸਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਪੁੱਛਿਆ, "ਭੈਣ, ਕੀ ਹੋ ਗਿਆ ਤੈਨੂੰ?" "ਮੈਂ ਜ਼ਹਿਰ ਖਾ ਲਈ ਐ।" ਤੇਜ਼-ਤੇਜ਼ ਸਾਹ ਲੈਂਦੀ ਹੋਈ ਲਛਮੀ ਬੋਲੀ ਤੇ ਫਿਰ ਉਸਦੇ ਚਿਹਰੇ ਵੱਲ ਇਸ ਤਰ੍ਹਾਂ ਤੱਕਣ ਲੱਗੀ ਮਾਨੋ ਜੀਵਨ-ਦਾਨ ਮੰਗ ਰਹੀ ਹੈ। "ਜ਼ਹਿਰ ਖਾ ਲਈ?" ਆਉਣ ਵਾਲੀ ਨੇ ਕਿਹਾ, "ਪਰ ਕੋਈ ਡਰ ਨਹੀਂ, ਮੈਂ ਤੈਨੂੰ ਬਚਾ ਲਵਾਂਗੀ।" "ਬਚਾ ਲਵੇਂਗੀ?" ਲਛਮੀ ਨੇ ਇਹ ਪ੍ਰਸ਼ਨ ਇਸ ਤਰ੍ਹਾਂ ਕੀਤਾ ਜਿਵੇਂ ਉਹ ਨੀਂਦਰ ਵਿੱਚ ਬੜਬੜਾ ਰਹੀ ਹੈ। "ਹਾਂ ਭੈਣ, ਤੂੰ ਫ਼ਿਕਰ ਨਾ ਕਰ, ਲੈ ਆਹ ਖਾ ਲੈ।" ਤੇ ਉਸਨੇ ਕਾਲੀ ਮਿਰਚ ਜਿੱਡੀ ਕੋਈ ਗੋਲੀ ਉਸਨੂੰ ਦਿੱਤੀ, ਨਾਲ ਗਲਾਸ ਪਾਣੀ ਵਿੱਚ ਪਾ ਕੇ ਫੜਾਇਆ। "ਸੱਚਮੁੱਚ ਮੈਂ ਬਚ ਜਾਵਾਂਗੀ?" ਕਹਿ ਕੇ ਲਛਮੀ ਨੇ ਗੋਲੀ ਖਾ ਲਈ ਤੇ ਫਿਰ ਉਸਨੂੰ ਪੁੱਛਣ ਲੱਗੀ, "ਤੇ ਭੈਣ, ਤੈਨੂੰ ਕੀਕਣ ਪਤਾ ਲੱਗਾ?" "ਮੈਨੂੰ ਤੇਰੇ ਪਿਤਾ ਜੀ ਨੇ ਦੱਸਿਆ ਸੀ। ਤੁਹਾਡੇ ਘਰ ਦਾ ਪਤਾ ਦੱਸ ਕੇ ਉਹਨਾਂ ਨੂੰ ਮੈਂ ਇਹ ਦਵਾਈ ਦੇ ਕੇ ਤੇਰੇ ਵੱਲ ਭੇਜਿਆ।" "ਉਹ ਮੇਰਾ ਘਰ ਜਾਣਦੇ ਸਨ?" "ਹਾਂ, ਜਿਸ ਕੁੜੀ ਨੂੰ ਤੂੰ ਸੰਖੀਆ ਲੈਣ ਲਈ ਭੇਜਿਆ ਸੀ, ਉਸਦੇ ਪਿੱਛੇ-ਪਿੱਛੇ ਆ ਕੇ ਤੇਰਾ ਘਰ ਵੇਖ ਗਏ ਸਨ।" ਵੇਖਦਿਆਂ-ਵੇਖਦਿਆਂ ਹੀ ਲਛਮੀ ਦੀ ਹਾਲਤ ਠੀਕ ਹੋਣ ਲੱਗੀ। ਉਸਨੂੰ ਇਸ ਤਰ੍ਹਾਂ ਲੱਗਾ ਜਿਵੇਂ ਕਿਸੇ ਨੇ ਅੱਗ ਉੱਤੇ ਪਾਣੀ ਪਾ ਦਿੱਤਾ ਹੈ। ਅੱਧੇ ਘੰਟੇ ਦੇ ਵਿੱਚ ਉਹ ਨੌ-ਬਰ-ਨੌ ਹੋ ਗਈ। ਪਰ ਇਸਦੇ ਨਾਲ ਹੀ ਉਸਨੂੰ ਫਿਰ ਪਹਿਲੇ ਖ਼ਿਆਲਾਂ ਨੇ ਆ ਘੇਰਿਆ। ਪਤੀ ਬਾਰੇ ਭੁੱਲੀਆਂ ਹੋਈਆਂ ਗੱਲਾਂ ਉਸਨੂੰ ਫਿਰ ਯਾਦ ਆ ਗਈਆਂ ਤੇ ਸਦਾ ਵਾਂਗ ਮੁੜ ਬਰਛੀਆਂ ਬਣ-ਬਣ ਕੇ ਉਸਦੇ ਸੀਨੇ ਵਿੱਚ ਖੁੱਭਣ ਲੱਗੀਆਂ। ਉਸਦਾ ਦਰਦ ਭਰਿਆ ਹਉਕਾ ਭਰ ਕੇ ਕਿਹਾ, "ਭੈਣ, ਤੂੰ ਬੜਾ ਪਾਪ ਕੀਤਾ ਏ, ਮੈਨੂੰ ਮਰਨ ਦੇ ਦਿਓ।" ਉਸਨੇ ਹੱਸ ਕੇ ਕਿਹਾ, "ਪਰ ਭੈਣ, ਤੂੰ ਆਪ ਹੀ ਤਾਂ ਮੇਰੇ ਅੱਗੇ ਬਚਾਉਣ ਵਾਸਤੇ ਤਰਲੇ ਪਾਏ ਸਨ।" ਲਛਮੀ ਲੱਜਿਤ ਹੋ ਗਈ। ਆਉਣ ਵਾਲੀ ਦਾ ਨਾਮ ਕੰਤੀ ਸੀ। ਉਸਨੇ ਪੁੱਛਿਆ, "ਪਰ ਤੂੰ ਕਿਉਂ ਲੱਗੀ ਐਂ ਆਪਣੀ ਕਾਇਆ ਨੂੰ ਇਸ ਤਰ੍ਹਾਂ ਰੋੜ੍ਹਨ?" ਉਹ ਬੋਲੀ, "ਇਹ ਬੇਲੋੜਵੀ ਸੀ।" "ਬੇਲੋੜਵੀ ਕਿਉਂ?" "ਕੀ ਦੱਸਾਂ, ਬਹੁਤ ਲੰਮੀ ਰਾਮ ਕਹਾਣੀ ਹੈ। ਜੇ ਤੂੰ ਦੱਸ ਦੇਵੇਂ ਤਾਂ ਖ਼ਬਰੇ ਤੈਨੂੰ ਕੋਈ ਉਪਾਅ ਦੱਸ ਸਕਾਂ।" "ਮੇਰੇ ਦੁੱਖਾਂ ਦਾ ਦਾਰੂ ਭੈਣ ਕੋਲ ਛੱਡ ਕੇ ਰੱਬ ਕੋਲ ਵੀ ਨਹੀਂ ਸੀ।" "ਅੱਛਾ, ਤੂੰ ਦੱਸ ਤਾਂ ਸਹੀ।" ਲਛਮੀ ਨੇ ਦੱਸਣਾ ਸ਼ੁਰੂ ਕੀਤਾ, "ਮੇਰਾ ਆਦਮੀ ਭੈਣ ਮੁੱਢ ਤੋਂ ਹੀ ਵੈਲਦਾਰੀਆਂ ਵਿੱਚ ਪਿਆ ਹੋਇਆ ਹੈ। ਵਿਆਹ ਤੋਂ ਲੈ ਕੇ ਉਸਨੇ ਇੱਕ ਵਾਰ ਵੀ ਮੈਨੂੰ ਪਿਆਰ ਨਾਲ ਨਹੀਂ ਬੁਲਾਇਆ। ਅੱਗੇ ਤਾਂ ਮੈਂ ਕਈਆਂ ਤੋਂ ਸੁਣਿਆ ਸੀ, ਇਤਬਾਰ ਨਹੀਂ ਸਾਂ ਕਰਦੀ, ਪਰ ਰਾਤੀਂ ਮੈਨੂੰ ਉਹਨਾਂ ਦੇ ਕੋਟ ਦੀ ਜੇਬ ਵਿੱਚ ਇੱਕ ਚੀਜ਼ ਲੱਭੀ। ਉਸਨੇ ਸਿਰਹਾਣੇ ਹੇਠੋਂ ਉਹ ਫੋਟੋ ਦੀ ਤਸਵੀਰ ਕੱਢ ਕੇ ਕੁੰਤੀ ਨੂੰ ਵਿਖਾਈ।
ਕੁੰਤੀ ਨੇ ਪੁੱਛਿਆ, "ਫੇਰ?" ਉਹ ਬੋਲੀ, "ਮੇਰੇ ਪੁੱਛਣ ਤੋਂ ਪਹਿਲਾਂ ਹੀ ਮੁੱਕਰ ਗਏ। ਪਰ ਜਦ ਮੈਂ ਬਹੁਤ ਖਹਿੜੇ ਪਾਈ ਤਾਂ ਆਖਣ ਲੱਗੇ, ਮੈਂ ਮਜਬੂਰ ਹਾਂ, ਉਸਨੂੰ ਦਿਲ ਦੇ ਬੈਠਾ ਹਾਂ। ਹਜ਼ਾਰ ਕੋਸ਼ਿਸ਼ ਕਰ ਚੁੱਕਾ ਹਾਂ, ਪਰ ਦਿਲ ਨਹੀਂ ਮੁੜਦਾ।" ਆਪਣੀ ਗੱਲ ਨੂੰ ਜਾਰੀ ਰੱਖਦੇ ਹੋਏ ਲਕਸ਼ਮੀ ਬੋਲੀ, "ਮੈਂ ਬੜਾ ਰੋਈ, ਪੈਰਾਂ 'ਤੇ ਡਿੱਗੀ ਤੇ ਉਹ ਡੈਣ ਤੁਹਾਨੂੰ ਤੇ ਤੁਹਾਡੇ ਘਰ-ਬਾਰ ਨੂੰ ਬਰਬਾਦ ਕਰ ਦਵੇਗੀ, ਪਰ ਉਹਨਾਂ ਦੇ ਦਿਲ 'ਤੇ ਕੋਈ ਅਸਰ ਨਾ ਹੋਇਆ, ਸਗੋਂ ਉਲਟਾ ਤੈਸ਼ ਵਿੱਚ ਆ ਕੇ ਕਹਿਣ ਲੱਗੇ, ਤੈਨੂੰ ਪਿਆਰ ਦੀ ਸਮਝ ਹੀ ਨਹੀਂ, ਪਿਆਰ ਕਰਨ ਦਾ ਹਰ ਕਿਸੇ ਨੂੰ ਅਖ਼ਤਿਆਰ ਹੈ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ, ਪਿਆਰ ਇਨਸਾਨੀ ਫ਼ਿਤਰਤ ਹੈ।" ਸੁਣ ਕੇ ਕੁੰਤੀ ਦਾ ਹਾਸਾ ਨਿਕਲ ਗਿਆ। ਉਸ ਨੇ ਲਕਸ਼ਮੀ ਨੂੰ ਗਲ ਲਾ ਕੇ ਧੀਰਜ ਦਿੱਤੀ ਤੇ ਕਹਿਣ ਲੱਗੀ, "ਭੈਣ, ਮੈਂ ਇਸ ਕੰਮ ਵਿੱਚ ਤੇਰੀ ਮਦਦ ਕਰਾਂਗੀ ਤੇ ਮੈਨੂੰ ਪੂਰੀ ਉਮੀਦ ਹੈ ਕਿ ਤੇਰਾ ਇਹ ਦੁੱਖ ਮੈਂ ਬਹੁਤ ਛੇਤੀ ਦੂਰ ਕਰ ਸਕਾਂਗੀ।" ਲਕਸ਼ਮੀ ਨੇ ਧੰਨਵਾਦ ਭਰੀ ਨਜ਼ਰ ਨਾਲ ਉਸ ਵੱਲ ਤੱਕਿਆ। ਚੌਖੀ ਰਾਤ ਤਾਈਂ ਜਦੋਂ ਕਈਆਂ ਥਾਵਾਂ 'ਤੇ ਸੈਰ ਕਰਨ ਤੋਂ ਬਾਅਦ ਜੈ ਦਿਆਲ ਘਰ ਵਾਪਸ ਆਇਆ ਤਾਂ ਉਸ ਦੇ ਪੈਰ ਠੰਭਰ ਗਏ। ਅੰਦਰੋਂ ਉੱਚੀ-ਉੱਚੀ ਗੱਲਾਂ ਕਰਨ ਦੀ ਆਵਾਜ਼ ਆ ਰਹੀ ਸੀ। ਉਹ ਸੋਚਣ ਲੱਗਾ ਕਿ ਇਸ ਵੇਲੇ ਤੀਕ ਲਕਸ਼ਮੀ ਕਿਸ ਨਾਲ ਗੱਲਾਂ ਕਰ ਰਹੀ ਹੈ। ਉਹ ਦੱਬੇ ਪੈਰੀਂ ਬੂਹੇ ਤੀਕ ਪੁੱਜਾ। ਬਾਰੀ ਦੇ ਸ਼ੀਸ਼ੇ ਵਿੱਚ ਉਸ ਨੇ ਇੱਕ ਬੜਾ ਹੀ ਅਨੋਖਾ ਦ੍ਰਿਸ਼ ਵੇਖਿਆ। ਉਸ ਦਾ ਸਾਰਾ ਸਰੀਰ ਕੰਬਣ ਲੱਗਾ ਤੇ ਕ੍ਰੋਧ ਨਾਲ ਉਸ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ। ਇੱਕ ਸ਼ੂਕੇ-ਬਾਂਕੇ ਗੱਭਰੂ ਨਾਲ ਲਕਸ਼ਮੀ ਗੱਲਾਂ ਕਰ ਰਹੀ ਸੀ। ਜੈ ਦਿਆਲ ਇਸ ਦੁਖਦਾਈ ਨਜ਼ਾਰੇ ਨੂੰ ਵੇਖ ਨਾ ਸਕਿਆ। ਉਸ ਦੀ ਸਲਾਹ ਹੋਈ ਕਿ ਇਹਨਾਂ ਦੋਹਾਂ ਨੂੰ ਕੱਚਿਆਂ ਹੀ ਚੱਬ ਜਾਵਾਂ। ਪਰ ਜ਼ਰਾ ਹੋਰ ਵਧੇਰੇ ਸਪੱਸ਼ਟ ਕਰਨ ਦੇ ਖ਼ਿਆਲ ਨਾਲ ਉਹ ਬੂਹੇ ਦੇ ਨਾਲ ਲੱਗ ਕੇ ਖਲੋ ਗਿਆ। ਉਸ ਨੂੰ ਆਵਾਜ਼ ਸੁਣਾਈ ਦਿੱਤੀ, "ਪ੍ਰਾਣ ਪਿਆਰੀ, ਤੇਰੇ ਬਿਨਾਂ ਮੇਰੀ ਜ਼ਿੰਦਗੀ ਬੇਸੁਆਦ ਹੈ। ਓਹ, ਮੈਂ ਕਿੱਡਾ ਬਦਕਿਸਮਤ ਹਾਂ ਕਿ ਤੇਰੇ ਵਰਗੀ ਹੁਸਨ ਦੀ ਪਰੀ ਦਾ ਮੈਨੂੰ ਪ੍ਰੇਮ ਪ੍ਰਾਪਤ ਹੋਇਆ।" ਉੱਤਰ ਵਿੱਚ ਕਿਸੇ ਨੇ ਕਿਹਾ, "ਮੇਰੇ ਪ੍ਰੀਤਮ, ਮੇਰਾ ਵੀ ਤੇ ਇਸ ਦੁਨੀਆ ਵਿੱਚ ਤੁਹਾਡੇ ਬਿਨਾਂ ਕੋਈ ਨਹੀਂ। ਮੇਰਾ ਤਨ-ਮਨ ਸਭ ਕੁਝ ਤੁਹਾਡਾ ਹੈ। ਤੁਹਾਡੇ ਪ੍ਰੇਮ ਨੇ ਮੈਨੂੰ ਦੀਵਾਨੀ ਕਰ ਦਿੱਤਾ ਹੈ।" ਜੈ ਦਿਆਲ ਵਿੱਚ ਹੋਰ ਸੜਨ ਦੀ ਹਿੰਮਤ ਨਹੀਂ ਸੀ। ਉਸ ਦੀ ਅੱਡੀ ਤੋਂ ਚੋਟੀ ਤੱਕ ਸਾਰਾ ਗੁੱਸਾ ਵਹਿਸ਼ਤ ਦੀ ਅੱਗ ਨਾਲ ਮਘਣ ਲੱਗਾ। ਉਹ ਅਗਾਂਹ ਵਧਿਆ, ਬੂਹੇ ਨੂੰ ਜ਼ੋਰ ਦਾ ਧੱਕਾ ਦਿੱਤਾ ਤੇ ਅੰਦਰ ਜਾ ਕੇ ਉਸ ਨੇ ਜੋ ਕੁਝ ਡਿੱਠਾ, ਇਸ ਨਾਲ ਉਹਦੀ ਰਹਿੰਦੀ-ਖੂੰਹਦੀ ਅਕਲ ਤੇ ਹੋਸ਼ ਵੀ ਜਾਂਦੀ ਰਹੀ। ਦੋਵੇਂ ਇੱਕ ਦੂਜੇ ਦੀ ਜੱਫੀ ਵਿੱਚ ਸਨ। ਉਸ ਨੂੰ ਵੇਖਦਿਆਂ ਹੀ ਦੋਹਾਂ ਦੀਆਂ ਬਾਹਾਂ ਢਿੱਲੀਆਂ ਹੋ ਗਈਆਂ। ਜੈ ਦਿਆਲ ਲਕਸ਼ਮੀ ਦੇ ਸਿਰ 'ਤੇ ਪਹੁੰਚ ਕੇ ਕੜਕਿਆ, "ਬਦਜ਼ਾਤ, ਮੈਂ ਸਭ ਕੁਝ ਵੇਖ ਲਿਆ ਹੈ, ਮਰਨ ਲਈ ਤਿਆਰ ਹੋ ਜਾਓ ਦੋਨੋਂ।" ਤੇ ਨਾਲ ਹੀ ਉਸ ਦਾ ਪਹਿਲਾ ਘਸੁੰਨ ਇਸ ਗ਼ਜ਼ਬ ਨਾਲ ਲਕਸ਼ਮੀ ਵੱਲ ਵਧਿਆ ਕਿ ਜੇ ਕਦੇ ਉਹ ਓਪਰਾ ਗੱਭਰੂ ਜੈ ਦਿਆਲ ਤੇ ਲਕਸ਼ਮੀ ਦਾ ਕਚੁੰਬਰ ਨਿਕਲ ਜਾਂਦਾ। ਗੱਭਰੂ ਨੇ ਲਲਕਾਰ ਮਾਰ ਕੇ ਕਿਹਾ, "ਠਹਿਰੋ, ਬਹੁਤੇ ਗਰਮ ਨਾ ਹੋਵੋ। ਤੁਹਾਨੂੰ ਪਿਆਰ ਦੀ ਖ਼ਬਰ ਨਹੀਂ? ਪਿਆਰ ਕਰਨ ਦਾ ਹਰ ਕਿਸੇ ਨੂੰ ਅਖ਼ਤਿਆਰ ਹੈ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਪਿਆਰ ਇਨਸਾਨੀ ਫ਼ਿਤਰਤ ਹੈ।" ਜੈ ਦਿਆਲ ਸੁੰਨ ਹੋ ਗਿਆ। ਸੁਣ ਕੇ ਉਸ ਨੂੰ ਇਉਂ ਮਾਲੂਮ ਹੋਇਆ ਕਿ ਜਿਸ ਤਰ੍ਹਾਂ ਉਸੇ ਦੇ ਰਾਤ ਵਾਲੇ ਸ਼ਬਦਾਂ ਨੂੰ ਦੁਹਰਾਇਆ ਜਾ ਰਿਹਾ ਹੈ। ਪਰ ਫਿਰ ਵੀ ਉਹ ਝਪਟ ਕੇ ਬੋਲਿਆ, "ਤੂੰ ਕੌਣ ਐਂ ਬੇਗਾਨੀ ਔਰਤ ਨਾਲ ਪਿਆਰ ਦੇ ਦਾਈਏ ਬੰਨ੍ਹਣ ਵਾਲਾ? ਮੈਂ ਤੇਰੀ ਜਾਨ ਕੱਢ ਦੇਵਾਂਗਾ।" ਉਹ ਗੱਭਰੂ ਜ਼ਰਾ ਨਰਮੀ ਨਾਲ ਬੋਲਿਆ, "ਮਾਫ਼ ਕਰਨਾ, ਮੈਂ ਮਜਬੂਰ ਹਾਂ। ਹਜ਼ਾਰ ਕੋਸ਼ਿਸ਼ ਕਰ ਚੁੱਕਾ ਹਾਂ, ਪਰ ਦਿਲ ਨਹੀਂ ਮੁੜਦਾ।" ਮਾਨੋ ਕੋਈ ਜੈ ਦਿਆਲ ਦੀਆਂ ਸਾਂਗਾਂ ਲਾਹ ਰਿਹਾ ਸੀ। ਸ਼ਰਮ ਤੇ ਗ਼ੈਰਤ ਦੋਵੇਂ ਭਾਵ ਇਕੱਠੇ ਹੀ ਉਸ ਦੇ ਅੰਦਰ ਉਬਲ ਰਹੇ ਸਨ, ਪਰ ਢੀਠਪੁਣਾ ਇਹਨਾਂ ਦੋਹਾਂ ਤੋਂ ਬਲਵਾਨ ਸੀ। ਉਹ ਫੇਰ ਗਰਜਿਆ, "ਬੱਸ-ਬੱਸ, ਮੈਂ ਬਕਵਾਸ ਨਹੀਂ ਸੁਣਨੀ ਚਾਹੁੰਦਾ। ਮੈਂ ਤੁਸਾਂ ਦੋਹਾਂ।" ਉਸ ਦੀ ਗੱਲ ਖ਼ਤਮ ਹੋਣ ਤੋਂ ਪਹਿਲਾਂ ਹੀ ਗੱਭਰੂ ਸਿਰ ਤੋਂ ਪਗੜੀ ਤੇ ਮੂੰਹ ਤੋਂ ਨਕਲੀ ਮੁੱਛਾਂ ਲਾਹ ਕੇ ਇੱਕ ਪਾਸੇ ਸੁੱਟ ਦਿੱਤੀਆਂ। ਵੇਖ ਕੇ ਜੈ ਦਿਆਲ ਅਵਾਕ ਰਹਿ ਗਿਆ। ਇਹ ਕੁੰਤੀ ਸੀ। ਉਹ ਸ਼ਰਮ ਨਾਲ ਪਾਣੀ-ਪਾਣੀ ਹੋ ਗਿਆ। ਇਸ ਤੋਂ ਬਾਅਦ ਉਸ ਦੀਆਂ ਬਾਹਾਂ ਲਕਸ਼ਮੀ ਦੇ ਗਲੇ ਵਿੱਚ ਸਨ।